ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਆਪਾਂ ਕੱਲ੍ਹ ਵੀਡੀਓ ਪਾਈ ਸੀ, ਆਪਣੇ ਕਾਲੂ ਨੂੰ ਵੀਰੋ ਬਹੁਤ ਹੀ ਮਤਲਬ ਖੌਫਨਾਕ ਜਾਨਵਰ ਦਿਖਿਆ ਸੀ ਕੱਲ੍ਹ। ਤੇ ਆਪਾਂ ਇੱਥੇ ਆਏ ਸੀ ਤੇ ਤੁਹਾਨੂੰ ਪਤਾ ਹੀ ਹੈ ਵੀਰੋ, ਪੰਜਾਬ ਦੇ ਵਿੱਚ, ਆਪਣੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਤੇਂਦੂਏ ਦਾ ਬਹੁਤ ਰੌਲਾ ਚੱਲ ਰਿਹਾ, ਬਹੁਤ ਦਿਨ ਹੋ ਗਏ। ਤੇ ਆਪਣੇ ਲਵੇ ਨੇੜੇ ਪਿੰਡਾਂ ਦੇ ਵਿੱਚ ਇੱਕ ਅੱਧੇ ਪਿੰਡ 'ਚ ਦੇਖਿਆ ਵੀ ਗਿਆ ਉਹ। ਤੇ ਆਪਣੇ ਕਾਲੂ ਵੀ ਆਇਆ ਸੀ ਕੱਲ੍ਹ, ਤੇ ਕਾਲੂ ਆਪਣਾ ਵੀਰੋ ਬਹੁਤ ਡਰਿਆ ਹੋਇਆ ਸੀ, ਘਬਰਾਇਆ ਹੋਇਆ ਸੀ। ਤੇ ਕਾਲੂ ਵੀਰੋ ਕੱਲ੍ਹ ਦਾ ਆਪਣਾ ਇੱਥੇ ਹੀ ਫਿਰ ਰਿਹਾ। ਇੱਧਰ ਆਪਾਂ ਪੱਠੇ ਬੀਜੇ ਹੋਏ ਆ, ਤੁਸੀਂ ਦੇਖ ਸਕਦੇ ਹੋ ਪਿੱਛੇ। ਤੇ ਇੱਧਰ ਨਹਿਰ ਵੀ ਆ ਇੱਕ। ਤੇ ਕਾਲੂ ਨੂੰ ਬਹੁਤ ਹੀ ਖਤਰਨਾਕ ਜਿਹੀ ਚੀਜ਼ ਦਿਖੀ ਸੀ ਤੇ ਪੈੜਾਂ ਦੇ ਨਿਸ਼ਾਨ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਕੀ ਚੀਜ਼ ਸੀ। ਤੇ ਬਹੁਤ ਹੀ ਖੌਫਨਾਕ ਜਿਹਾ ਮਤਲਬ ਜਾਨਵਰ ਦਿਖਿਆ ਸੀ। ਤੇ ਹੁਣ ਵੀ ਉਹ ਮਤਲਬ ਉਹਦੀ ਭਾਲ 'ਚ ਇੱਥੇ ਹੀ ਫਿਰ ਰਿਹਾ। ਤੇ ਆਪਣੇ ਬੰਦੇ ਮਤਲਬ ਮੁੰਡੇ ਸੀ ਦੋ ਤਿੰਨ, ਤੇ ਉਹ ਵੀ ਬਹੁਤ ਮਤਲਬ ਲਾਠੀਆਂ ਲੂਠੀਆਂ ਲੈ ਕੇ ਫਿਰੇ ਸੀ ਤੇ ਮਤਲਬ ਮਿਲਿਆ ਨਹੀਂ ਕੁਛ ਉਹਨਾਂ ਨੂੰ। ਤੇ ਉਹ ਵੀ ਮਤਲਬ ਕੱਲ੍ਹ ਦੀ ਰਾਖੀ ਬੈਠੇ ਆ ਇੱਥੇ ਹੀ। ਤੇ ਆਲੇ ਦੁਆਲੇ ਗੇੜੇ ਮਾਰ ਕੇ ਮਤਲਬ ਪਿੱਛੇ ਕੱਖ ਕੰਡਾ ਚਰੀਆਂ ਚੁਰੀਆਂ ਬਹੁਤ ਹੀ ਵੱਡੀਆਂ ਹੋ ਰਹੀਆਂ ਤੇ ਇੱਥੇ ਹੀ ਫਿਰ ਰਹੇ ਸੀ। ਤੁਹਾਨੂੰ ਮਿਲਾਵਾਂਗੇ ਤੇ ਪਹਿਲਾਂ ਆਪਾਂ ਤੁਹਾਨੂੰ ਕਾਲੂ ਨਾਲ ਮਿਲਾਉਂਦੇ ਹਾਂ, ਦੇਖੋ। ਉਹੀ ਜਗ੍ਹਾ ਜਿੱਥੇ ਕਾਲੂ ਨੂੰ ਕੱਲ੍ਹ ਹਫੜਾ ਦਫੜੀ ਮਚਾਈ ਤੀ। ਤੇ ਉੱਧਰ ਆਪਣੀ ਜਿਹੜੀ ਬੱਕਰੀਆਂ ਗਾਇਬ ਹੋਈਆਂ ਸੀ, ਉਹ ਦੇਖੋ ਸਾਹਮਣੇ ਕੈਮਰੇ ਵੀ ਲਵਾ ਰੱਖੇ ਆ ਬਾਈ ਨੇ, ਉੱਧਰ ਕੈਮਰੇ ਲਵਾਤੇ ਤੇ ਇੱਧਰ ਵੀ ਲਵਾਤੇ ਤੇ ਉੱਧਰ ਬੱਲਮ ਦੇਖੋ ਸਾਰੇ ਪਾਸਾ। ਤੇ ਆਪਾਂ ਵੀਰ ਨੂੰ ਪੁੱਛਾਂਗੇ ਜਿਹੜੀ ਬੱਕਰੀਆਂ ਗਾਇਬ ਹੋਈਆਂ ਤੇ ਪਤਾ ਲੱਗਿਆ ਕੁਝ ਜਾਂ ਨਹੀਂ। ਤੇ ਇੱਧਰ ਵੀਰੋ ਦੇਖੋ ਬਹੁਤ ਸੁੰਨਸਾਨ ਜਗ੍ਹਾ, ਕਿਉਂਕਿ ਨਹਿਰ ਵੀ ਜਾ ਰਹੀ ਆ ਇੱਧਰ ਦੀ ਬਹੁਤ ਦੂਰ ਤੱਕ। ਤੇ ਇੱਧਰ ਬਹੁਤ ਬੜੀ ਬੜੀ ਮਤਲਬ ਚਰੀ ਖੜੀ ਆ। ਤੇ ਇੱਧਰ ਕਾਲੂ ਨੂੰ ਚਲੋ ਦੇਖਦੇ ਆ ਕਿ ਬਾਈ ਨੂੰ ਪਹਿਲਾਂ ਆਪਾਂ ਪੁੱਛਦੇ ਆ ਜੀ, ਇਹ ਜਿਹੜੇ ਵੀਰ ਦੀ ਆਪਣੀ ਇੱਕ ਬੱਕਰੀਆਂ ਗਾਇਬ ਹੋਈਆਂ, ਉਹਨੂੰ ਮਿਲਦੇ ਆ, ਉਹਦੇ ਨਾਲ ਕਰਦੇ ਆ ਗੱਲ। ਤੇ ਆ ਵੀਰਾ ਵੀਰੋ, ਜਿਹੜੇ ਦੀ ਮਤਲਬ ਬੱਕਰੀਆਂ ਉਦਣ ਗਾਇਬ ਹੋਈਆਂ ਸੀ। ਤੇ ਵੀਰੇ, ਜਿਹੜੀ ਬੱਕਰੀਆਂ ਉਦਣ ਗਾਇਬ ਹੋਈਆਂ, ਪਤਾ ਲੱਗਿਆ ਕੁਝ?
ਨਹੀਂ ਵੀਰੇ, ਹਲੇ ਕੁਛ ਨਹੀਂ ਪਤਾ ਲੱਗਿਆ ਬੱਕਰੀਆਂ ਦਾ। ਤੇ ਹਲੇ ਆਪਾਂ ਨੇ ਨਵੇਂ ਨਵੇਂ ਆਪਣੇ ਕੈਮਰੇ ਲਵਾਏ ਨੇ ਆਪਣੇ ਇੱਧਰ ਘਰ ਨੇ ਬੱਕਰੀਆਂ।
ਅੱਛਾ, ਪਹਿਲਾਂ ਪਰੇ ਕੈਮਰੇ ਲਵਾ ਰੱਖੇ, ਹੁਣ ਇੱਧਰ ਵੀ ਲਵਾਤੇ ਹੈ?
ਇੱਧਰ ਵੀ ਆਪਾਂ ਨੇ ਦੋ ਕੈਮਰੇ ਇੱਧਰ ਲਵਾਤੇ।
ਤੇ ਤੁਹਾਨੂੰ ਕੀ ਲੱਗਦਾ ਵੀ ਬੱਕਰੀਆਂ ਮਤਲਬ ਕਿੱਧਰ ਗਈਆਂ, ਕਿਵੇਂ?
ਬੱਕਰੀਆਂ ਹੁਣ ਕੁਛ ਨਹੀਂ, ਹਲੇ ਤਾਂ ਤੇਂਦੂ ਦਾ ਰੌਲਾ ਪੈ ਰਿਹਾ। ਹੁਣ ਦੇਖੋ, 2 ਦਿਨ ਹੋਏ ਨੇ, ਹਲੇ ਤਾਂ ਕੁਛ ਵੀ ਨਹੀਂ ਪਤਾ ਲੱਗਿਆ ਨਾ ਬੱਕਰੀ ਉਹ ਗਿਆ ਭਾਈ ਹਲੇ। ਹੁਣ ਕੈਮਰਾ ਲਵਾਇਆ, ਹੁਣ ਦੇਖੋ ਕੀ ਸਮਾਚਾਰ।
ਤੇ ਉੱਧਰ ਬੱਲਮ ਆਪਣੇ, ਤੁਸੀਂ ਬੱਲਮ ਵੀ ਤਾਂ ਲਵਾ ਰੱਖੇ ਜੀ?
ਬੱਲਮ ਵੱਡੀ ਟਿਊਬ ਲਵਾਈ ਹੈ ਹੁਣ, LED ਵੱਡੀ ਟਿਊਬ ਲਵਾਈ ਹੈ ਜੀ।
ਤੇ ਉਹ ਉੱਥੇ ਵੀ ਲਾ ਰੱਖਿਆ ਦੇਖੋ ਵੀਰੇ, ਤੇ ਇੱਧਰ ਵੀ ਲਾ ਰੱਖੇ ਆ। ਤੇ ਰਾਖੀ ਰੱਖਦੇ ਹੋ, ਮਤਲਬ ਰਾਖੀ ਰੱਖ ਰਹੇ?
ਰਾਖੀ ਫੁੱਲ ਰੱਖ ਰੱਖੀ ਆ। ਆਪਣੇ ਤਾਂ 5 ਕਿਲੋਮੀਟਰ ਪਿੰਡ ਪੈਂਦਾ, ਡਕਾਲੇ ਵਾਲੀ ਸਾਈਡ ਆਪਣਾ ਪਿੰਡ ਆ, ਉੱਥੇ ਪਤਾ ਕਰ, ਉੱਥੇ ਰੌਲਾ ਪਿਆ ਸੀ ਵੀ ਉੱਥੇ ਤੇਂਦੂਆ ਆ ਗਿਆ। ਬਾਕੀ ਹੁਣ ਦੇਖੋ 5 ਕਿਲੋਮੀਟਰ ਪਿੰਡ ਪੈਂਦਾ, ਹੁਣ ਦੇਖੋ ਜੋ ਵੀ ਤੁਹਾਡੇ ਸਾਹਮਣੇ
ਮਤਲਬ ਕੁਝ ਵੀ ਪਤਾ ਲੱਗਦਾ ਬਈ, ਕੁਝ ਵੀ ਹੋ ਸਕਦਾ ਮਤਲਬ।
ਕੁਝ ਵੀ ਹੋ ਸਕਦਾ ਬੰਦਾ।
ਤੇ ਬੱਕਰੀਆਂ ਦਾ ਤੁਹਾਨੂੰ ਮਤਲਬ ਕੋਈ ਸੁਰਾਗ ਨਹੀਂ ਮਿਲਿਆ ਕਿਵੇਂ?
ਕੁਛ ਨਹੀਂ ਮਿਲਿਆ, ਕੁਛ ਨਹੀਂ, ਆਪਾਂ ਨੂੰ ਖੂਨ ਦੇ ਛਿੱਟੇ ਮਿਲੇ ਸੀ ਬਸ ਭਾਈ ਤਿੰਨ ਚਾਰ ਕੁ ਬਸ ਨਾ।
ਤੇ ਜਿਹੜਾ ਮਤਲਬ ਕਾਲੂ ਤੁਸੀਂ ਪਿੱਛੇ ਭੱਜ ਰਹੇ?
ਆਪਣਾ ਕਾਲੂ ਸੀ, ਇੱਧਰ ਆਪਣੀ ਪੈਲੀ ਆ ਜਾਂਦੀ ਹੈ, ਇੱਧਰ ਕਾਲੂ ਨੇ ਆਪਣੇ ਬਹੁਤ ਆਵਾਜਾਈ ਮਚਾਈ।
ਤੇ ਹੁਣ ਵੀ ਉੱਧਰ ਚ ਗਿਆ ਹੋਇਆ?
ਗਿਆ ਪਿਆ ਉੱਧਰ।
ਚਲੋ ਜਗ੍ਹਾ ਦਿਖਾਓਗੇ ਕੱਲ੍ਹ ਕਿੱਧਰ?
ਨਹੀਂ।
ਤੇ ਵੀਰੋ ਆਪਾਂ ਉਸੇ ਜਗ੍ਹਾ ਤੇ ਜਾ ਰਹੇ ਹਾਂ, ਮਤਲਬ ਕਾਲੂ ਨੇ ਕੱਲ੍ਹ ਮਤਲਬ ਇੱਧਰ ਬਹੁਤ ਭਿਆਨਕ ਚੀਜ਼ ਦਿਖੀ ਸੀ ਉਹਨੂੰ ਤੇ ਥੋੜ੍ਹੇ ਥੋੜ੍ਹੇ ਨਿਸ਼ਾਨ ਜੇ ਵੀ ਤੇ, ਪਰ ਹੁਣ ਇੰਨਾ ਨਹੀਂ ਪਤਾ ਨਾ ਵੀਰੋ ਮਤਲਬ ਕਿਸ ਚੀਜ਼ ਦੇ ਆ। ਮਤਲਬ ਤੇ ਮਤਲਬ ਆਪਣੇ ਇਲਾਕੇ ਦੇ ਵਿੱਚ ਤੇਂਦੂਏ ਦਾ ਬਹੁਤ ਰੌਲਾ ਚੱਲ ਰਿਹਾ, ਕਾਫੀ ਜ਼ਿਆਦਾ ਹੀ ਹੋ ਗਿਆ। ਤੇ ਆਪਣੇ ਨਾਲ ਦੇ ਪਟਿਆਲੇ ਜ਼ਿਲ੍ਹੇ ਦੇ ਜੋ ਵੀ ਨਾਲ ਪਿੰਡ ਪੈਂਦਾ ਇੱਕ ਥੋੜ੍ਹੀ ਦੂਰ ਡਕਾਲਾ ਪਿੰਡ ਆ, ਤੇ ਆਪਣੇ ਤੋਂ 10-12 ਕਿਲੋਮੀਟਰ ਜਿਹੜਾ, ਉੱਥੇ ਵੀ ਮਤਲਬ ਪਹੁੰਚ ਗਿਆ। ਤੇ ਇੱਧਰ ਵੀਰ ਆਪਣੇ ਕੱਲ੍ਹ ਬਹੁਤ ਲਾਠੀਆਂ ਲੂਠੀਆਂ ਲੈ ਕੇ ਫਿਰੇ ਸੀ ਤੇ ਕਾਲੂ ਨੇ ਵੀ ਬਹੁਤ ਪਿੱਛਾ ਕੀਤਾ ਤੇ ਮਤਲਬ ਕਾਲੂ ਨੇ ਤਾਂ ਚੀਜ਼ ਦੇਖੀ ਆ ਵੀ ਕੀ ਚੀਜ਼ ਆ, ਭਿਆਨਕ ਬਹੁਤ ਸੀ ਤੇ ਆਪਾਂ ਨੂੰ ਦਿਖਾਈ ਨਹੀਂ ਦਿੱਤਾ। ਤੇ ਕਾਲੂ ਵੀਰੋ ਕੱਲ੍ਹ ਦਾ ਇੱਥੇ ਹੀ ਫਿਰ ਰਿਹਾ ਤੇ ਇੱਧਰ ਹੀ ਵੜਿਆ ਹੋਇਆ ਇੱਧਰ। ਤੇ ਵੀਰ ਆਪਣੇ ਕੱਲ੍ਹ ਇੱਥੇ ਹੀ ਲਾਠ ਲੂਠ ਲੈ ਕੇ ਤੇ ਬਹੁਤ ਭੱਜੇ ਫਿਰੇ, ਪਰ ਕੁਛ ਨਜ਼ਰ ਨਹੀਂ ਆਇਆ ਤੇ ਕੱਲ੍ਹ ਦੇ ਇੱਥੇ ਹੀ ਰਾਖੀ ਬੈਠੇ ਆ। ਕਿੱਥੇ ਵੀਰੇ?
ਆਹ ਏਰੀਆ ਵੀਰੇ, ਆਹ ਸਾਰੇ ਹੀ ਏਰੀਆ ਆਪਣੀ ਇੱਧਰ ਕਾਲੂ ਫਿਰਿਆ, ਹੁਣ ਵੀ ਇੱਧਰ ਹੀ ਗਿਆ ਪਿਆ ਕਾਲੂ, ਤੁਰਕੇ ਮਾਰ ਮਾਰ ਪਾਗਲ ਹੋ ਰਿਹਾ, ਕਾਲੂ ਆ ਹੀ ਨਹੀਂ ਰਿਹਾ ਹਲੇ ਤੱਕ।
ਤੇ ਵੀਰੋ ਜਿਹੜਾ ਇਹਨਾਂ ਦਾ ਕੁੱਤਾ ਰੱਖਿਆ ਹੋਇਆ ਇਹਨਾਂ ਨੇ ਕਾਲੂ, ਤੇ ਕੱਲ੍ਹ ਦਾ ਮਤਲਬ ਆਇਆ ਨਹੀਂ, ਉਹ ਘਰੇ ਨਹੀਂ ਆਇਆ। ਦੇਖੋ ਇੱਧਰ ਹੀ ਮਤਲਬ ਦੁਪਹਿਰੇ ਕਿੰਨੇ ਵਜੇ ਨਜ਼ਰ ਆਇਆ ਤੁਹਾਨੂੰ?
ਕੱਲ੍ਹ ਸ਼ਾਮ ਦਾ ਗਿਆ ਹੋਇਆ ਇੱਧਰੋਂ।
ਤੇ ਦਿਨ ਚ ਅੱਜ ਨਜ਼ਰ ਆਇਆ?
ਦਿਨ ਚ ਵੀ ਨਹੀਂ ਅੱਜ ਨਜ਼ਰ ਆਇਆ ਹੈਗਾ।
ਤੇ ਘਰ ਘੁਰ ਆਇਆ ਮਾੜਾ ਮੋਟਾ?
ਘਰ ਵੀ ਨਹੀਂ, ਮਾੜਾ ਮੋਟਾ ਵੀ ਨਹੀਂ ਘਰ ਆਇਆ।
ਤੇ ਤੁਹਾਨੂੰ ਕੀ ਲੱਗਦਾ ਵੀਰੇ, ਕੀ ਚੀਜ਼ ਹੋ ਸਕਦੀ ਹੈ?
ਦੇਖੋ ਹੁਣ ਕੈਮਰੇ ਲਵਾ ਰੱਖੇ ਨੇ, ਕੈਮਰੇ 'ਚ ਪਤਾ ਲੱਗੂਗਾ ਕੀ ਹੋਊਗਾ ਕੀ ਨਹੀਂ। ਬਾਕੀ ਦੇਖੋ।
ਤੇ ਵੀਰੋ ਕਿਉਂਕਿ ਡਰ ਵੀ ਆ, ਕਿਉਂਕਿ ਇੱਧਰ ਦੇਖੋ ਸੁਨਸਾਨ ਏਰੀਆ, ਇਹ ਨਹਿਰ ਆ ਤੇ ਆਲੇ ਦੁਆਲੇ ਦੇਖੋ ਕਿੰਨੇ ਦਰਖਤ ਵਗੈਰਾ ਹੋਏ ਹੋਏ ਆ ਤੇ ਬਹੁਤ ਸੁਨਸਾਨ ਏਰੀਆ ਜਿਹਾ ਇੱਧਰ, ਕਿਉਂਕਿ ਪਤਾ ਕੁਝ ਨਹੀਂ ਲੱਗਦਾ। ਤੇ ਇੱਧਰ ਵੀ ਦੇਖ ਸਕਦੇ ਹੋ ਤੂੰ ਜੰਗਲ ਵਰਗਾ ਏਰੀਆ ਬਣਿਆ ਹੋਇਆ ਹੈ ਤੇ ਇੱਧਰ ਤਾਂ ਦੇਖ ਹੀ ਸਕਦੇ ਹੋ ਤੁਸੀਂ। ਤੇ ਸਾਰਾ ਪਾਸਾ ਏਰੀਆ ਜੰਗਲ ਦਾ, ਜੰਗਲ ਵਾਂਗੂ ਬਣਿਆ ਹੋਇਆ, ਮਤਲਬ ਨਹਿਰ ਆ ਰਹੀ ਹੈ ਇੱਕ, ਇਹ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਤੇ ਇੱਧਰ ਵੀ ਰਸਤਾ ਦੇਖ ਸਕਦੇ ਹੋ, ਕਿਉਂਕਿ ਇੱਧਰ ਸੁਨਸਾਨ ਜਿਹਾ ਏਰੀਆ ਤੇ ਕੁਝ ਵੀ ਦਿਖ ਸਕਦਾ, ਕੁਝ ਵੀ ਹੋ ਸਕਦਾ, ਆਪਾਂ ਇਹ ਨਹੀਂ ਕਹਿੰਦੇ, ਕਿਉਂਕਿ ਤੇਂਦੂਏ ਦਾ ਬਹੁਤ ਰੌਲਾ ਚੱਲ ਰਿਹਾ।
ਬਾਈ ਆਪਣੇ ਇੱਧਰ ਨਾਲ ਹੀ ਅੱਧਾ ਕਿਲੋਮੀਟਰ ਉੱਪਰ ਖੇਤ ਪਾਰ ਕਰਕੇ ਆਪਣਾ ਜੰਗਲ ਪੈਂਦਾ।
ਅੱਛਾ।
ਜੰਗਲ ਹੈ।
ਤੇ ਨਹਿਰ ਮਤਲਬ ਜੰਗਲ ਦੇ ਕੋਲ ਰਲ ਰਹੀ ਆ, ਹੈਂ?
ਹਾਂ, ਜੰਗਲ ਦੇ ਵਿੱਚੋਂ।
ਕਿੰਨੀ ਕੁ ਦੂਰ ਆ ਇੱਥੋਂ?
ਬਸ ਨਾਲ ਹੀ ਜੰਗਲ, ਕੀ ਨਾਮ, ਅੱਧਾ ਕਿੱਲਾ ਛੱਡ ਕੇ ਜੰਗਲ ਦੇ।
ਤੇ ਵੀਰੇ ਇੱਧਰ ਜੰਗਲ ਵੀ ਪੈਂਦਾ ਤੇ ਤੁਹਾਨੂੰ ਪਤਾ ਹੀ ਹੈ ਜੰਗਲ ਦੇ ਵਿੱਚ ਜੰਗਲੀ ਜਾਨਵਰ ਹੋਰ ਵੀ ਰਹਿੰਦੇ ਆ ਤੇ ਕੁਝ ਵੀ ਪਤਾ ਨਹੀਂ ਲੱਗਦਾ, ਕਿਉਂਕਿ ਤੇਂਦੂਏ ਦਾ ਰੌਲਾ ਵੀਰੋ ਕਈ ਪਿੰਡਾਂ ਦੇ ਵਿੱਚ ਪੈ ਗਿਆ, ਹਰੇਕ ਪਿੰਡ ਵਿੱਚ ਹਰ ਰੋਜ਼ ਦੇਖਣ ਨੂੰ ਮਿਲ ਹੀ ਰਿਹਾ। ਤੇ ਆਪਣੇ ਵੀਰ ਕੱਲ੍ਹ ਇੱਥੇ ਇਸ ਏਰੀਏ ਦੇ ਵਿੱਚ ਬਹੁਤ ਫਿਰੇ, ਮਤਲਬ ਕਾਲੂ ਨੇ ਵੀ ਬਹੁਤ ਹਫੜਾ ਦਫੜੀ ਮਚਾਈ ਤੇ ਇੱਥੇ ਇੱਕ ਨਹਿਰ ਆ, ਉਹਦੇ ਵਿੱਚ ਪਾਣੀ ਆ ਤੇ ਉਸ ਦੇ ਵਿੱਚ ਵੀ ਬਹੁਤ ਹਫੜਾ ਦਫੜੀ ਜਿਹੀ ਕਰੀ, ਕਿਉਂਕਿ ਆਲੇ ਦੁਆਲੇ ਦਰਖਤ ਬਹੁਤ ਆ, ਕੁਝ ਨਜ਼ਰ ਨਹੀਂ ਆਇਆ। ਤੇ ਕਿਉਂਕਿ ਵੀਰਾਂ ਨੂੰ ਡਰ ਇਹ ਆ ਕਿਉਂਕਿ ਤੇਂਦੂਏ ਵੀ ਹੋ ਸਕਦਾ, ਕਿਉਂਕਿ ਵੀਰ ਦੀ ਆਪਣੇ ਦੀ ਕਿੰਨੀ ਬੱਕਰੀਆਂ ਸੀ?
ਆਪਣੀਆਂ ਅੱਠ ਨੌ ਬੱਕਰੀਆਂ ਸੀ, ਉੱਥੋਂ ਪੰਜ ਬੱਕਰੀਆਂ, ਤਿੰਨ ਬੱਕਰੀਆਂ ਗਾਇਬ ਨੇ।
ਅੱਛਾ। ਤੇ ਵੈਸੇ ਵੀਰੇ ਕੋਈ ਹੋਰ ਚੀਜ਼ ਵੀ ਲੈ ਸਕਦੀ ਆ ਜਾਂ ਤੁਹਾਨੂੰ ਪੱਕਾ ਹੀ।
ਹੁਣ ਦੇਖੋ, ਉਹਨਾਂ ਨੇ ਕੈਮਰੇ ਲਾਤੇ ਨੇ, ਅੱਜ ਪਤਾ ਲੱਗੂਗਾ ਕੁਛ।
ਤੇ ਕੈਮਰੇ ਦੇ ਵਿੱਚ ਤੁਹਾਨੂੰ ਜੇ ਮੁੜ ਕੇ ਨਾ ਪਤਾ ਲੱਗਿਆ, ਮਤਲਬ ਆਇਆ ਨਹੀਂ ਕੁਝ?
ਕੁਛ ਨਹੀਂ।
ਨਹੀਂ, ਅਸੀਂ ਹੁਣ ਪਿੰਜਰਾ ਵੀ ਰੱਖਿਆ ਉੱਥੇ, ਪਿੰਜਰੇ 'ਚ ਬੱਕਰੀ ਛੱਡੀ ਹੈ।
ਤੇ ਵੀਰਾਂ ਨੇ ਵੀਰੇ ਉਹ ਪਿੰਜਰਾ ਵੀ ਲਾਤਾ ਅੱਜ, ਕਿਉਂਕਿ ਪਿੰਜਰੇ ਦੇ ਵਿੱਚ ਜੋ ਵੀ ਚੀਜ਼ ਇਹਨਾਂ ਦੀ ਮਤਲਬ ਬੱਕਰੀਆਂ ਲੈ ਗਈ ਆ ਤੇ ਉਹਦਾ ਅੱਜ ਦੇਖ ਲਓ ਜੇ ਮੁੜ ਕੇ ਆ ਗਈ। ਇਹਨਾਂ ਨੇ ਇੱਕ ਬੱਕਰੀ ਪਿੰਜਰੇ ਦੇ ਵਿੱਚ ਬੰਨ ਰੱਖੀ ਆ।
ਹਾਂ, ਇੱਕ ਬੱਚੀ ਪਿੰਜਰੇ ਦੇ ਅੰਦਰ ਕੀ ਇੱਕ ਬੱਕਰੀ ਆਪਾਂ ਨੇ।
ਤੇ ਵੀਰਾਂ ਨੇ ਪਿੰਜਰੇ ਦੇ ਵਿੱਚ, ਕਿਉਂਕਿ ਆਪਾਂ ਇਹ ਨਹੀਂ ਕਹਿੰਦੇ ਕਿ ਤੇਂਦੂਆ ਹੋ ਸਕਦਾ, ਕਿ ਕੋਈ ਹੋਰ ਵੀ ਚੀਜ਼ ਹੋ ਸਕਦੀ ਆ, ਤੇ ਕਿਉਂਕਿ ਰੌਲਾ ਜ਼ਿਆਦਾ ਤੇਂਦੂਏ ਦਾ ਚੱਲ ਰਿਹਾ ਆਪਣੇ ਏਰੀਏ ਦੇ ਪਟਿਆਲੇ ਜ਼ਿਲ੍ਹੇ ਦੇ ਵਿੱਚ। ਤੇ ਵੀਰ ਦਿਨ ਰਾਤ ਰਾਖੀ ਬੈਠੇ ਆ ਤੇ ਵੀਰ ਨੇ ਕੈਮਰਾ ਵੀ ਇੱਧਰ ਨੂੰ ਇੱਕ ਲਵਾਤਾ ਤੇ ਦਿਨ ਰਾਤ ਰਾਖੀ ਬੈਠੇ ਆ। ਤੇ ਰਾਤ ਨੂੰ ਵੀ ਬੈਠਦੇ ਆ ਵੀਰੇ?
ਹਾਂ, ਰਾਤ ਨੂੰ ਬੈਠਦੇ, ਆਪਣੇ ਕੈਮਰੇ ਲੱਗ ਰਹੇ ਨੇ।
ਅੱਛਾ, ਤੇ ਦਿਨ ਵਿੱਚ ਵੀ ਕਰਦੇ ਨੇ ਤੇ ਰਾਤ ਵਿੱਚ। ਤੇ ਇਹਨਾਂ ਦਾ ਵੀਰੋ ਕੁੱਤਾ ਇੱਕ ਕਾਲੂ, ਬਹੁਤ ਟਾਈਮ ਹੋ ਗਿਆ ਕੱਲ੍ਹ ਦਾ ਗਿਆ ਹੋਇਆ। ਆਪਾਂ ਨੇ ਕੱਲ੍ਹ ਵੀਡੀਓ ਬਹੁਤ ਫੜਾ ਦਫੜੀ ਮਚਾਈ ਸੀ ਤੇ ਹੁਣ ਤੱਕ ਮਿਲਿਆ ਨਹੀਂ। ਆਪਾਂ ਤੁਹਾਨੂੰ ਦਿਖਾਉਂਦੇ ਹੋ ਤੇ ਚਲੋ ਦੇਖਦੇ ਹਾਂ ਕਦ ਤੱਕ ਆਉਂਦਾ, ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ। ਤੇ ਵੀਰੇ ਹੁਣ ਅੱਗੇ ਪਲਾਨ ਕੀ ਆ ਤੁਹਾਡਾ?
ਮੇਰਾ ਪਲਾਨ ਕੁਛ ਨਹੀਂ ਵੀਰੇ, ਜੋ ਵੀ ਅੰਦਰ ਬਾਹਰ ਜਾਂਦਾ ਸਾਰਿਆਂ ਨੂੰ ਬੇਨਤੀ, ਹੱਥ ਜੋੜ ਕੇ ਬੇਨਤੀ ਹੈ, ਜਿਹੜਾ ਅੰਦਰ ਬਾਹਰ ਜਾਂਦਾ ਧਿਆਨ ਨਾਲ ਜਾਇਆ ਕਰੇ, ਆਪਣੇ ਡੰਗਰ ਪਸ਼ੂਆਂ ਦਾ ਧਿਆਨ ਰੱਖੇ, ਬੱਚਿਆਂ ਦਾ ਧਿਆਨ ਰੱਖੇ। ਵੀਰੇ ਤੁਹਾਨੂੰ ਸਾਰੇ ਵੀਰਾਂ ਨੂੰ, ਪਟਿਆਲੇ ਜ਼ਿਲ੍ਹੇ ਬੰਦਿਆਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿੰਨੇ ਵੀ ਆਪਣੇ ਨਾਲ ਕੋਲ ਕੋਲ ਦੇ ਪਿੰਡ ਨੇ, ਸਾਰਿਆਂ ਨੂੰ ਇਸ ਜ਼ਰੂਰੀ ਸੁਨੇਹਾ ਲਾ ਦਿਓ ਵੀ ਦਿਨ ਰਾਤ ਨੂੰ ਜਿਹੜੇ ਵੀ ਸਫ਼ਰ ਕਰਨ ਵਾਲੇ ਬੰਦੇ ਆ, ਆਪਣਾ ਟਾਈਮ ਨਾਲ ਘਰ ਆ ਜਾਣ ਤੇ ਸਾਰਿਆਂ ਨੂੰ ਸਹੀ ਸਲਾਮਤ ਆਉਣਾ, ਹੱਥ ਜੋੜ ਕੇ ਆਹੀ ਬੇਨਤੀ ਆ।
ਤੇ ਤੁਸੀਂ ਵੀਰ ਕੁਝ ਕਹਿਣਾ ਚਾਹੋਗੇ?
ਅਸੀਂ ਤਾਂ ਵੈਸੇ ਵੀਰੇ ਇਹੀ ਕਹਿਣਾ ਚਾਹੁੰਦੇ ਆ ਵੀ ਟਾਈਮ ਨਾਲ ਘਰੇ ਆਉਣ, ਕਿਉਂਕਿ ਬਾਅਦ 'ਚ।
ਤੇ ਵੀਰੇ ਉਹ ਵੀਰਾਂ ਦੀ ਗੱਲ ਵੀ ਸਹੀ ਆ, ਕਿਉਂਕਿ ਤੇਂਦੂਏ ਦਾ ਰੌਲਾ ਤੇ ਤੁਹਾਨੂੰ ਪਤਾ ਹੀ ਆ ਵੀਰੋ, ਉੱਤਰਾਖੰਡ ਇੱਧਰ ਮਤਲਬ ਜਿਹੜੇ ਭੇੜੀਆ ਉਹਨਾਂ ਦਾ ਬਹੁਤ ਰੌਲਾ ਚੱਲ ਰਿਹਾ, ਉਹ ਵੀ ਜਵਾਕਾਂ ਨੂੰ ਬਹੁਤ ਚੱਕ ਰਹੇ ਆ। ਤੇ ਇੱਧਰ ਆਪਣੇ ਪੰਜਾਬ ਦੇ ਵਿੱਚ ਪਟਿਆਲੇ ਜ਼ਿਲ੍ਹੇ ਦੇ ਵਿੱਚ ਤੇਂਦੂਏ ਹਰ ਰੋਜ਼ ਕਿਸੇ ਨਾ ਕਿਸੇ ਪਿੰਡ ਵਿੱਚ ਦਿਖ ਹੀ ਰਹੇ ਆ। ਤੇ ਸਾਰਿਆਂ ਨੂੰ ਇਹੀ ਆ ਵੀਰੋ, ਟਾਈਮ ਨਾਲ ਆਪਣਾ ਘਰੇ ਆਇਆ ਕਰੋ, ਰਾਤ ਬਰਾਤ ਨਾ ਬਾਹਰ ਜਾਇਆ ਕਰੋ।